ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਅਸੀਂ ਇਹ ਗੱਲ ਕਰਦੇ ਆ ਕਿ ਦਿੱਲੀ ਨੇ ਪੰਜਾਬ ਤੇ ਕਬਜ਼ਾ ਕੀਤਾ ਜਾਂ ਪੰਜਾਬ ਦੇ ਲੀਡਰ ਦਿੱਲੀ ਤੋਂ ਚੱਲਦੇ ਨੇ ਜਾਂ ਪੰਜਾਬ ਦੀ ਸਰਕਾਰ ਦਿੱਲੀ ਵਾਲੇ ਚਲਾਉਂਦੇ ਨੇ ਇਹਦੇ ਤੇ ਥੋੜੀ ਜੀ ਗੱਲਬਾਤ ਕਰਨੀ ਹੈ ਪੰਜਾਬ ਗਵਰਨਮੈਂਟ ਦੇ ਵਿੱਚ ਜਿੰਨੇ ਵੀ ਵਿਭਾਗ ਨੇ ਉਹਨਾਂ ਸਾਰੇ ਵਿਭਾਗਾਂ ਦੀ ਜਿਹੜੀ ਕਮਾਂਡ ਹੈ ਉਹ ਕੌਣ ਕਰ ਰਿਹਾ ਮਨੀਸ਼ ਸ਼ਿਸ਼ੋਧਿਆ ਤੇ ਪੰਜਾਬ ਸਰਕਾਰ ਦੇ ਵਿੱਚੋਂ ਜਿਹੜਾ ਸਿੱਖਿਆ ਮੰਤਰੀ ਹੈ ਹਰਜੋਤ ਸਿੰਘ ਬੈਂਸ ਉਹ ਪਿੱਠੂ ਹੈ ਤੁਹਾਨੂੰ ਪਤਾ ਹੈ ਅੰਗਰੇਜ਼ ਹਕੂਮਤ ਵੇਲੇ ਵੀ ਜਿਹੜੇ ਪਿੱਠੂ ਸੀ ਉਹ ਜ਼ਿਆਦਾ ਸਰਦਾਰ ਸੀ ਸਿੱਖ ਕੌਮ ਦੇ ਵਿੱਚੋਂ ਤੇ ਤਾਂ ਹੀ ਅੰਗਰੇਜ਼ਾਂ ਨੇ ਭਾਰਤ ਦੇ ਪੰਜਾਬ ਤੇ ਰਾਜ ਕੀਤਾ ਤੇ ਹੁਣ ਜੋ ਕੁਝ ਵੀ ਹੋ ਰਿਹਾ ਪੰਜਾਬ ਦੇ ਵਿੱਚ ਜੋ ਮਨਿੰેશ ਸ਼ਿਸ਼ੋਦੀਆ ਕਹਿੰਦੇ ਨੇ ਕੇਜਰੀਵਾਲ ਦੇ ਜਰੀਏ ਔਰ ਪਿੱਠੂ ਬਣਾਇਆ ਹੋਇਆ ਹਰਜੋਤ ਬੈਂਚ ਨੂੰ ਉਹ ਸਭ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਆ ਜਿੰਨੇ ਵੀ ਉਦਘਾਟਨ ਭਾਵੇਂ ਸਕੂਲ ਦੇ ਵਿੱਚ ਟਾਇਲਟਾਂ ਬਾਥਰੂਮਾਂ ਦਾ ਹੋਵੇ ਜਾਂ ਕਮਰਿਆਂ ਦਾ ਹੋਵੇ ਉਹ ਸਭ ਕੁਝ ਜਿਵੇਂ ਦਿੱਲੀ ਮਾਡਲ ਸੀ ਕੇਜਰੀਬਾਲ ਨੇ ਇੱਕ ਫੌਆ ਬਣਾ ਕੇ ਪੇਸ਼ ਕੀਤਾ ਉਦੋਂ ਦਾ ਸਭ ਕੁਝ ਹੋ ਰਿਹਾ ਮੈਂ ਜਿਹੜੀ ਗੱਲਬਾਤ ਅੱਜ ਤੁਹਾਡੇ ਨਾਲ ਕਰਨੀ ਚਾਹੁੰਦਾ ਜਦੋਂ ਵੀ ਤੁਸੀਂ ਇਹ ਬਿਆਨਬਾਜ਼ੀ ਸੁਣਦੇ ਹੋ ਕਿ ਪੰਜਾਬ ਦੀ ਸਰਕਾਰ ਦਿੱਲੀ ਤੋਂ ਚੱਲਦੀ ਏ ਭਾਵੇਂ ਕਾਂਗਰਸ ਹੋਵੇ ਭਾਵੇਂ ਅਕਾਲੀ ਹੋਵੇ ਜੇ ਭਾਵੇਂ ਝਾੜੂ ਵਾਲੇ ਹੋ ਫਿਰ ਮਸਲਾ ਇਹ ਹੈ ਸਰਕਾਰ ਨੂੰ ਕੋਈ ਮਰਜ਼ੀ ਚਲਾਵੇ ਸਰਕਾਰ ਚਲਾਉਣੀ ਤਾਂ ਬੰਦਿਆਂ ਨੇ ਪਰ ਜਿਹੜੇ ਲੋਕ ਹਰ ਵਕਤ ਬਦਲਾ ਬਦਲਾ ਕਰਦੇ ਸੀ ਅੱਜ ਉਹ ਲੋਕ ਚੁੱਪ ਨੇ ਉਹ ਲੋਕ ਸ਼ਾਂਤ ਕਿਉਂ ਬੈਠੇ ਆ ਉਹ ਲੋਕ ਅੱਜ ਬੋਲ ਕਿਉਂ ਨਹੀਂ ਰਹੇ ਇਹ ਸਵਾਲ ਨੇ ਬਹੁਤ ਵੱਡੇ ਤੁਸੀਂ ਸ਼ਰਯਾਮ ਦੇਖ ਸਕਦੇ ਹੋ ਕਿ ਆਮ ਪਾਰਟੀ ਦੇ ਐਮਐਲਏ ਪਿੰਡਾਂ ਦੇ ਸਰਪੰਚਾਂ ਦੇ ਨਾਲ ਮਿਲ ਕੇ ਨਸ਼ੇ ਬਕਾਰੇ ਨੇ ਵੇਚ ਰਹੇ ਨੇ ਕੁਝ ਪੁਲਿਸ ਅਫਸਰਾਂ ਦੇ ਨਾਲ ਮਿਲ ਕੇ ਨਸ਼ੇ ਬਿਚੇ ਜਾ ਰਹੇ ਨੇ ਇਹ ਸ਼ਰਯਾਮ ਪਤਾ ਹੈ ਔਰ ਜਿਹੜੇ ਲੋਕ ਰੌਲਾ ਪਾਉਂਦੇ ਸੀ ਕਿ ਬਦਲਾ ਆ ਗਿਆ ਹੁਣ ਪੰਜਾਬ ਦੀ ਨੁਹਾਰ ਬਦਲ ਦੇਣੀ ਹੈ ਪੰਜਾਬ ਨੂੰ ਕੈਲੀਫੋਰਨੀਆ ਬਣਾਇਆ ਜਾਊਗਾ ਇਹ ਕੁਛ ਹੋਇਆ ਕੁਛ ਸੁਧਾਰ ਹੋਇਆ ਨਹੀਂ ਕੀ ਭਗਵੰਤ ਮਾਨ ਤੋਂ ਡਰ ਲੱਗਦਾ ਜਾਂ ਕੇਜਰੀਵਾਲ ਤੋਂ ਡਰ ਲੱਗਦਾ ਇਹ ਡਰ ਕਿਤੋਂ ਲੱਗ ਰਿਹਾ ਜਿਹੜੇ ਕਹਿੰਦੇ ਸੁਚੇਪਾ ਮੱਕੜਾਂ ਐਂ ਤਾਂ ਬੱਲਵ ਦੇ ਵੀ 6 ਵਜ੍ਹਦੇ ਆ ਬੱਲੋ ਫਿਊਜ ਕਰ ਦਿੰਦੇ ਆ ਉਹ ਕਿੱਥੇ ਨੇ ਲੋਕਾਂ ਦੇ ਉਹ ਕਿਉਂ ਨਹੀਂ ਬੋਲ ਰਹੇ ਅੱਜ ਇੱਕ ਵੀ ਸਕੂਲ ਦੇ ਵਿੱਚ ਜੇ ਆਮ ਆਦਮੀ ਪਾਰਟੀ ਨੇ ਕੋਈ ਕੰਮ ਕਰਾਇਆ ਹੋਵੇ ਤਾਂ ਤੁਸੀਂ ਦੱਸੋ ਉਹਦਾ ਸਬੂਤ ਦਿਓ ਕਿਤੇ ਟੀਚਰਾਂ ਦੀ ਭਰਤੀ ਹੋਈ ਹੋਵੇ ਅਧਿਆਪਕਾਂ ਦੀ ਭਰਤੀ ਹੋਈ ਹੋਵੇ ਭਰਤੀ ਹੋਈ ਹੋਵੇ ਦੱਸੋ ਕੋਰਸ ਦੀ ਭਰਤੀ ਹੋਈ ਹੋਵੇ ਉਹ ਕਿਹੜਾ ਕੰਮ ਹੈ ਜਿਹੜਾ 3 ਸਾਲ ਦੇ ਵਿੱਚ ਮੌਜੂਦਾ ਸਰਕਾਰ ਨੇ ਪੰਜਾਬ ਦੇ ਵਿੱਚ ਕਰਵਾਇਆ ਹੋਵੇ ਉਹ ਦੱਸ ਦਿਓ ਕਿੱਕ ਵੀ ਕੰਮ ਹਾਂ ਚੁਟਕਲੇ ਨੇ ਇਲੈਕਸ਼ਨ ਤੋਂ ਪਹਿਲਾਂ ਵੀ ਸੁਣਾਏ ਜਾਂਦੇ ਸੀ ਤੇ ਹੁਣ ਵੀ ਸੁਣਾਏ ਜਾਂਦੇ ਨੇ ਜਿੱਥੇ ਚੁਟਕਲੇ ਸੁਣਨ ਵਾਲੇ ਹੁਣ ਕਿੰਨੇ ਕਨੇ ਜਿਹੜੇ ਮਜਬੂਰੀ ਤੌਰ ਤੇ ਕੁਰਸੀਆਂ ਤੇ ਸਾਹਮਣੇ ਬੈਠੇ ਹੁੰਦੇ ਨੇ ਉਹਨਾਂ ਨੂੰ ਹਾ ਹਾ ਤਾੜੇ ਕਰ ਮਾਰਨੀ ਪੈਂਦੀ ਹੈ ਕਰਨ ਕਹਿਣਾ ਪੈਂਦਾ ਬੱਲੇ ਬੱਲੇ ਭਵੰਤਮਾਨ ਜਿੰਦਾਬਾਦ ਇਨਕਲਾਬ ਜਿੰਦਾਬਾਦ ਉਹਨਾਂ ਨੂੰ ਕਹਿਣਾ ਪੈਂਦਾ ਹੈ ਪਰ ਕੀ ਅੱਜ ਮੈਂ ਜਿਹੜੀ ਬੇਨਤੀ ਕਰ ਰਿਹਾ ਜਿਹੜੀਆਂ ਭੇਡਾਂ ਬਦਲਾ ਬਦਲਾ ਕਰਦੀਆਂ ਸੀ ਉਹਨਾਂ ਨੂੰ ਕੋਈ ਮਾੜੇ-ਮੋٹے ਸ਼ਰਮ ਆ ਰਹੀ ਹੈ ਸ਼ਰਮ ਮਹਿਸੂਸ ਹੋ ਰਹੀ ਹੈ ਉਹਨਾਂ ਨੂੰ ਬੇਸ਼ੱਕ ਗਲਤੀ ਕੀਤੀ ਹੈ ਕੋਈ ਕਹੂਗਾ ਜੀ ਬਿਲਕੁਲ ਨਹੀਂ 2027 ਆਉਣ ਦੇ ਵਿੱਚ ਡੇਢ ਸਾਲ ਬਾਕੀ ਹੈ ਤੇ ਉਦੋਂ ਨੂੰ ਜਿਹੜੀ ਭੇਡਾਂ ਦੀ ਓਨ ਹੈ ਸਾਜ ਇੱਕ ਵਾਰੀ ਲੈਂਦੀ ਹੁੰਦੀ ਹੈ ਹੁਣ ਦੋ ਕੁ ਮਹੀਨਿਆਂ ਨੂੰ ਲੈ ਜਾਣੀਆਂ ਦੁਆਰਾ ਫੇਰ ਆਜੂਗੀ ਤੇ ਜਿਹੜੀਆਂ ਭੇਡਾਂ ਦੀ ਉਹਨਾਂ ਲਾਹੀ ਹੈ ਉਹਨਾਂ ਭੇਡਾਂ ਦੀ ਕੀਮਤ ਕਿੰਨੀ ਕ ਹੈ 1 ਐਮਐਲੇ ਘੱਟੋ ਘੱਟ 100 ਕਰੋੜ ਤੱਕ ਪਹੁੰਚ ਜਾਣਾ ਹੈ ਮੰਨ ਕੇ ਚੱਲੋ 1 ਐਮਐਲੇ ਘੱਟੋ ਘੱਟ 100 ਕਰੋੜ ਤੱਕ ਪਹੁੰਚੂ ਜਿਹੜੇ ਮੰਤਰੀ ਬਣਾਏ ਨੇ ਉਹ 200 ਕਰੋੜ ਤੱਕ ਪਹੁੰਚ ਜਾਣਗੇ ਬਸ ਆਹ ਭੇਡਾਂ ਦੀ ਉਹਨਾਂ ਦੀ ਕੀਮਤ ਹੈ ਸਾਢੇਕ ਤਨਵਾਰੀ ਜਾਣ ਕੇ ਸਾਢੇ 3 ਸਾਲਾਂ ਦੇ ਵਿੱਚ ਲਾ ਲਈ ਡੇਢ ਕ ਵਾਰੀ ਜਾਣ ਕੇ ਡੇਢ ਸਾਲ ਦੇ ਵਿੱਚ ਦੋ ਵਾਰੀ ਹੋਰ ਲੈ ਜਾਣੀ ਇੱਕ ਭੇਡ ਦੀ ਕੀਮਤ ਕਿੰਨੀ ਹੈ ਇਹ ਤੁਹਾਨੂੰ ਪਤਾ ਹੀ ਹੈ ਬੀਜੇ ਇੱਕ ਐਮਐਲਏ ਨੇ 100 ਕਰੋੜ ਕਮਾ ਲਿਆ ਤਾਂ ਪੰਜ ਵਾਰੀ ਭੇਡ ਦੀ ਉਹਨਾਂ ਲਾ ਕੇ ਇੰਨੀ ਕੀਮਤ ਵਸੂਲੇ ਕਰ ਲਈਏ ਇਹ ਭੇਡਾਂ ਕੌਣ ਨੇ ਇਹ ਜੋ ਮੈਂ ਬੋਲ ਰਿਹਾ ਨਾ ਇਹ ਗੱਲਾਂ ਕੌੜੀਆਂ ਨੇ ਇਹ ਖੋਪੜ 'ਚ ਪਹਿਲਾਂ ਵੀ ਨਹੀਂ ਪਈਆਂ ਸਾਡੇ ਜੇ ਹੁਣ ਪੈ ਜਾਣਗੀਆਂ ਤਾਂ ਸ਼ਾਇਦ 27 ਦੇ ਵਿੱਚ ਇਹ ਹਾਲਾਤ ਨਾ ਬਣਨ ਮੈਨੂੰ ਇਹ ਸ਼ਬਦ ਦੁਆਰਾ ਨਾਮ ਵਰਤਨੇ ਪੈਣ ਮੈਨੂੰ ਗ੍ਰਾਮਰ ਦਾ ਬੜੀ ਐਸਾ ਹੁਕ ਦਾ ਪਤਾ ਹੈ ਪੰਜਾਬੀ ਭਾਸ਼ਾ ਬਾਰੇ ਮੈਨੂੰ ਚੰਗੀ ਤਰ੍ਹਾਂ ਪਤਾ ਹੈ ਸ਼ਬਦਾਵਲੀ ਕਿਹੋ ਜੀ ਹੋਣੀ ਚਾਹੀਦੀ ਹੈ ਮੀਡੀਆ ਤੇ ਕੀ ਬੋਲਣਾ ਚਾਹੀਦਾ ਹੈ ਇਹਦੇ ਬਾਰੇ ਮੈਨੂੰ ਨੌਲੇਜ ਹੈਗੇ ਪਰ ਮਜਬੂਰੀ ਹੈ ਜਿਨ੍ਹਾਂ ਲੋਕਾਂ ਨੇ ਕੰਮ ਹੀ ਭੇਡਾਂ ਵਾਲੇ ਕੀਤੇ ਨੇ ਉਹਨਾਂ ਨੂੰ ਭੇਡਾਂ ਕਹਿ ਕੇ ਕਹਿ ਲਈਏ ਮੂੰਹ ਭਰਦਾ ਜਿਵੇਂ ਕਹਿੰਦੇ ਹੁੰਦੇ ਹਨ ਨਾ ਵੀ ਸਵਾਦ ਆਉਂਦਾ ਭੇਡਾਂ ਕਹਿ ਕੇ ਕਹਿਣਾ ਵੀ ਜ਼ਰੂਰੀ ਹੈ ਤੁਹਾਡੇ ਦਿੱਤੇ ਹੋਏ ਪਾਵਰ ਦਾ ਜਿਹੜਾ ਅਗਲੇ ਨੇ ਇਸਤੇਮਾਲ ਕੀਤਾ ਪੰਜਾਬ ਦਾ ਬੇੜਾ ਘਰ ਕੀਤਾ ਹੈ ਉਹਨਾਂ ਦੇ ਕੀ ਮਜਾਲ ਸੀ ਆ ਜਿਹੜੇ ਮੋਬਾਈਲਾਂ ਦੀ ਰਿਪੇਅਰ ਕਰਨ ਵਾਲੇ ਨੇ ਐਮਐਲਏ ਬਣ ਜਾਂਦੇ ਜਿਹੜੇ ਟੈਕਸੀਆਂ ਚਲਾਉਣ ਵਾਲੇ ਸੀ ਆ ਜਿਹੜੇ ਮਾੜੀ ਮੁੱਟੀ ਕਬੱਡੀ ਦੇ ਪਲੇਅਰ ਸੀ ਉਹ ਐਮਐਲਏ ਬਣ ਜਾਂਦੇ ਕਿਤੇ ਸਵਾਲ ਹੀ ਪੈਦਾ ਨਹੀਂ ਸੀ ਤੁਸੀਂ ਭੇਡਾਂ ਇੱਕ ਭੇਡਵਾੜੇ ਵਿੱਚ ਬਾਹਰ ਨਿਕਲਈ ਸਾਰੀਆਂ ਉਹ ਇੱਕ ਭੇਡ ਦੇ ਪਿੱਛੇ ਟੱਪ ਗਈਆਂ ਮਤਲਬ ਇੱਕ ਭੇਡ ਪਿੱਛੇ ਲੱਗ ਗਈ ਕੇਜਰੀਵਾਲ ਤੇਰੀ ਸੋਚ ਤੇ ਭਗਤ ਸਿੰਘ ਤੇਰੀ ਸੋਚ ਤੇ ਨਾਰੇ ਲਾ ਲਾ ਕੇ ਤੁਸੀਂ ਚੁਟਕਲੇ ਸੁਣ ਸੁਣ ਕੇ ਬਦਲਾਵ ਨਾ ਕਰਦੇ ਨੇ ਬਦਲਾ ਆ ਗਿਆ ਆ ਸਾਢੇ 3 ਸਾਲਾਂ ਮੇ ਜਿਹੜਾ ਜਲੂਸ ਕੱਢਿਆ ਪੰਜਾਬ ਦਾ ਇਹ ਕਿਹਦੀ ਦੇਣ ਕਸੂਰਬਾਰ ਕੌਣ ਜਿਹੜੀਆਂ ਭੇਡਾਂ ਨੇ ਬਦਲਾ ਬਦਲਾ ਕਹਿ ਕੇ ਵੋਟਾਂ ਪਾਈਆਂ ਨੇ ਇਹ ਉਹ ਲੋਕ ਕਸੂਰਬਾਰ ਨੇ ਇਹ ਕੋੜਾ ਸੱਚ ਹੈ ਇਹ ਵੀਡੀਓ ਸੁਣ ਕੇ ਤੁਸੀਂ ਕਮੈਂਟਾਂ ਵਿੱਚ ਗਾਲ੍ਹਾਂ ਕੱਢਣੀਆਂ ਹੁੰਦੀਆਂ ਕੱਢਿ ਚੱਲੋ ਉਹਦਾ ਟੈਂਪੋ ਦੀ ਤੇ ਮੈਂ ਪ੍ਰਵਾਹ ਕਰਦਾ ਹੀ ਨਹੀਂ ਜੇ ਤੁਹਾਨੂੰ ਮੇਰੀਆਂ ਗੱਲਾਂ ਕਹਿਣ ਤੇ ਸੁਣ ਤੇ ਥੋੜੀ ਬਹੁਤੀ ਅਕਲ ਆ ਜੇ ਮੈਂ ਕਹ ਦੂੰਗਾ ਮੇਰੀਆਂ ਗਾਲਾਂ ਮੈਨੂੰ ਗਾਲਾਂ ਕੱਢੀਆਂ ਵੀ ਜਾਇਜ਼ ਨੇ ਮੈਂ ਕਹੂੰ ਉਹ ਗਾਲਾਂ ਵੀ ਥਾਂ ਪੈ ਗਈਆਂ ਤੁਹਾਡੀਆਂ ਗਾਲਾਂ ਵੀ ਜਰ ਲਾਂਗੇ ਜੇ ਤੁਹਾਨੂੰ ਥੋੜੀ ਬਹੁਤੀ 2027 ਤੋਂ ਪਹਿਲਾਂ ਅਕਲ ਆ ਜੇ ਵੀ ਬੋਰਡ ਕਿੱਥੇ ਪਾਉਣੀ ਹੈ ਕਿਹਨੂੰ ਪਾਉਣੀ ਹੈ ਜੇ ਸਮਝ ਆ ਜੇ ਮਾੜੀ ਮੁੱਟੀ ਜਿੰਨੇ ਵੀ ਝਾੜੂ ਵਾਲਦੇ ਐਮ ਐਲ اے ਨੇ ਇੱਕ ਵੀ ਬੰਦੇ ਦਾ ਕੋਈ ਕਿਰਦਾਰ ਸਾਢੇ 3 ਸਾਲ ਦੇ ਵਿੱਚ ਨਿਵਿਆ ਹੋਵੇ ਤਾਂ ਦੱਸ ਦਿਓ ਇਹ ਬੰਦੇ ਲੋਕਾਂ ਨੂੰ ਕਹਿੰਦੇ ਤੋ ਸਵਾਲ ਕਰੋ ਤੇ ਹੁਣ ਲੋਕ ਸਵਾਲ ਕਰਦੇ ਨੇ ਹੁਣੇ ਖੜਦੇ ਨਹੀਂ ਮੋਰੇ ਦੂਰ ਦੂਰ ਭਜਦੇ ਮਤਲਬ ਅੱਖਾਂ ਤੇ ਪਟੀਆਂ ਬੰਨ ਕੇ ਅੰਨੇ ਭਗਤ ਬਣ ਕੇ ਬਦਲਾਅ ਦੇ ਨਾਂ ਤੇ ਅਸੀਂ ਆਪਣੇ ਆਪ ਨੂੰ ਵੇਚਿਆ ਦੇ ਉਹ ਹੀ ਲੋਕ ਨੇ ਨਾ ਜਿਨ੍ਹਾਂ ਦੀ ਕੋਈ ਥਾਣੇ ਦੇ ਵਿੱਚ ਇੱਕ ਐਸਐਚਓ ਗੱਲ ਸੁਣਨ ਨੂੰ ਤਿਆਰ ਨਹੀਂ ਕਿਉਂ ਸੁਣਨ ਨੂੰ ਤਿਆਰ ਨਹੀਂ ਕਿਉਂਕਿ ਰਲ ਮਿਲ ਕੇ ਨਸ਼ੇ ਵੇਚੇ ਜਾ ਰਹੇ ਨੇ ਰਲ ਮਿਲ ਕੇ ਸੌਦੇਬਾਜ਼ੀ ਹੋ ਰਹੀ ਹੈ ਦੋਨੋਂ ਹੱਥੀ ਪੰਜਾਬ ਨੂੰ ਲੁੱਟਿਆ ਜਾ ਰਿਹਾ ਹੈ ਪੰਜਾਬ ਦਾ ਬੇੜਾ ਗਰ ਕੀਤਾ ਜਾ ਰਿਹਾ ਹੈ ਕਿਸੇ ਸਕੂਲ ਦੀ ਤਰੱਕੀ ਨਹੀਂ ਹੋਈ ਕਿਸੇ ਹਸਪੀਟਲ ਦੀ ਤਰੱਕੀ ਨਹੀਂ ਹੋਈ ਬਸ ਜੋ ਕੁਝ ਪਹਿਲਾਂ ਬਣ ਗਿਆ ਬਣਾ ਗਿਆ ਲਿਪਾ ਪੋਚੀ ਇਹ ਬੰਦੇ ਕਰ ਰਹੇ ਨੇ ਇੱਕ ਕਿਰਾਏ ਦੇ ਘਰ ਵਿੱਚ ਰਹਿਣ ਵਾਲਾ ਕਿਰਾਏਦਾਰ ਵੀ ਹੋ ਸਕਦਾ ਸਾਲ ਬਾਅਦ ਰੰਗ ਰੋਗਣ ਆਪਣੇ ਘਰ ਨੂੰ ਕਰ ਦਿੰਦਾ ਕੋਈ ਬਹੁਤ ਹੀ ਵੱਡੀ ਗੱਲ ਨਹੀਂ ਕਿਉਂਕਿ ਉਹਨੇ ਘਰ ਵਿੱਚ ਰਹਿਣਾ ਹੁੰਦਾ ਉਹਨੂੰ ਸਾਫ ਸੁਥਰਾ ਘਰ ਚਾਹੀਦਾ ਹੁੰਦਾ ਤੇ ਉਹੀ ਗੱਲ ਇਹਨਾਂ ਝਾੜੂ ਵਾਲੇ ਨੇ ਕੀਤੀ ਹੈ ਕੁਝ ਨਹੀਂ ਕੀਤਾ ਇਹਨਾਂ ਕੱਖ ਨਹੀਂ ਕੀਤਾ ਚੁਟਕਲੇ ਸਮਾਂ ਦੀ ਹੋਰ ਵੱਡੇ ਹੋਗੇ ਗੱਪ ਹੋਰ ਵੱਡੇ ਹੋਗੇ ਸੁਣੇ ਜਾਓ ਤੁਸੀਂ ਵੀ ਤੇ ਸੁਣਾਉਣ ਵਾਲੇ ਸੁਣਾਈ ਜਾਂਦੇ ਨੇ ਪਰ ਥੋੜੀ ਬਹੁਤ ਸ਼ਰਮ ਕਰ ਲਿਓ 2027 ਨੇੜੇ ਆ ਤੇ ਨਹੀਂ ਜਿਨ੍ਹਾਂ ਨੂੰ ਸ਼ਰਮ ਹੈ ਨਹੀਂ ਉਹ ਜਿਹੜੇ ਬਿਹਾਰ ਤੋਂ ਭਈ ਆਉਂਦੇ ਨੇ ਨਾ ਪੰਜਾਬ ਵਿੱਚ ਇਦਾਂ ਤੁਸੀਂ ਪੰਜਾਬ ਛੱਡ ਕੇ ਚਲੇ ਜਾਓ ਕੁਝ ਚਲੇ ਗਏ ਕੈਨੇਡਾ ਅਮਰੀਕਾ ਇੰਗਲੈਂਡ ਆਸਟ੍ਰੇਲੀਆ ਜਿਹੜੇ ਰਹਿੰਦੇ ਹੋ ਉਹ ਚਲੇ ਜਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ